ਅੱਜ ਅਸੀਂ ਇੱਕ ਖਾਸ ਵਿਸ਼ੇ ਦੀ ਪੜਚੋਲ ਕਰ ਰਹੇ ਹਾਂ, ਸਿੱਧੀਆਂ, ਮਤਲਬ ਜਿਨ੍ਹਾਂ ਨੂੰ ਆਮ ਤੌਰ ਤੇ ਅਲੌਕਿਕ ਸ਼ਕਤੀਆਂ ਕਿਹਾ ਜਾਂਦਾ ਹੈ।
ਹਾਂਜੀ।
ਤੇ ਸਾਡੇ ਕੋਲ ਸਰਦਾਰ ਗੁਲਜ਼ਾਰ ਸਿੰਘ ਦੀ ਕਿਤਾਬ Hidden Science of Your Life, ਉਸ ਦੇ ਹਵਾਲੇ ਨਾਲ ਇੱਕ ਲੇਖ ਹੈ। ਸਿਰਲੇਖ ਹੈ ਸਿੱਧੀਆਂ, ਵਿਗਿਆਨਿਕ ਅਤੇ ਧਾਰਮਿਕ ਦ੍ਰਿਸ਼ਟੀਕੋਣ। ਤਾਂ ਅੱਜ ਦਾ ਆਪਣਾ ਮਕਸਦ ਇਹ ਦੇਖਣਾ ਹੈ ਕਿ ਇਹ ਸ਼ਕਤੀਆਂ ਮਤਲਬ ਸਿਰਫ ਕਹਾਣੀਆਂ ਹੀ ਨੇ ਜਾਂ ਇਹਨਾਂ ਪਿੱਛੇ ਕੋਈ ਡੂੰਘਾ ਸੱਚ ਵੀ ਹੈ, ਖਾਸ ਕਰਕੇ ਗੁਲਜ਼ਾਰ ਸਿੰਘ ਜੀ ਦੇ ਨਜ਼ਰੀਏ ਤੋਂ।
ਬਿਲਕੁਲ। ਤੇ ਇਹ ਲੇਖ ਨਾ ਬੜੀ ਦਿਲਚਸਪ ਪਹੁੰਚ ਅਪਣਾਉਂਦਾ ਹੈ। ਇਹ ਸਿੱਧੀਆਂ ਨੂੰ ਕਈ ਪਾਸਿਆਂ ਤੋਂ ਦੇਖਦਾ ਹੈ।
ਅੱਛਾ।
ਹਾਂ, ਜਿਵੇਂ ਪੁਰਾਣੇ ਯੋਗ ਤੰਤਰ ਗ੍ਰੰਥ ਕੀ ਕਹਿੰਦੇ ਨੇ, ਫਿਰ ਅੱਜ ਦਾ ਮਨੋਵਿਗਿਆਨ ਤੇ ਇੱਥੋਂ ਤੱਕ ਕਿ ਕੁਆਂਟਮ ਫਿਜ਼ਿਕਸ ਨਾਲ ਵੀ ਜੋੜਨ ਦੀ ਕੋਸ਼ਿਸ਼ ਕਰਦਾ ਹੈ।
ਵਾਹ, ਮਤਲਬ ਪੁਰਾਣਾ ਗਿਆਨ ਤੇ ਨਵੀਂ ਸਾਇੰਸ ਦਾ ਸੁਮੇਲ।
ਹਾਂਜੀ, ਬਿਲਕੁਲ। ਇਹ ਇੱਕ ਤਰ੍ਹਾਂ ਦਾ ਪੁਲ ਬਣਾਉਣ ਦੀ ਕੋਸ਼ਿਸ਼ ਹੈ, ਜਿਵੇਂ ਸਰਦਾਰ ਗੁਲਜ਼ਾਰ ਸਿੰਘ ਜੀ ਦੇ ਕੰਮ ਵਿੱਚ ਆਮ ਦੇਖਣ ਨੂੰ ਮਿਲਦਾ ਹੈ ਨਾ।
ਹਾਂ, ਸਹੀ ਗੱਲ ਹੈ। ਚਲੋ ਫਿਰ ਸ਼ੁਰੂਆਤ ਧਾਰਮਿਕ ਪੱਖ ਤੋਂ ਕਰਦੇ ਹਾਂ। ਲੇਖ 'ਚ ਬੁੱਧ ਧਰਮ ਦੀਆਂ 6 ਅਭਿਜਿਆਂ ਦਾ ਜ਼ਿਕਰ ਆਉਂਦਾ।
ਹਾਂ, 6 ਅਭਿਜਿਆ।
ਇਹ ਖਾਸ ਮਾਨਸਿਕ ਯੋਗਤਾਵਾਂ ਨੇ, ਖਾਸ ਤੌਰ ਤੇ ਦਿਵਯ ਚਕਸ਼ੂ, ਮਤਲਬ ਦੂਰਦ੍ਰਿਸ਼ਟੀ, ਉਹਨੂੰ ਅੱਜ ਦੀ ਪੈਰਾਸਾਈਕੋਲੋਜੀ 'ਚ ਰਿਮੋਟ ਵਿਊਇੰਗ ਕਹਿੰਦੇ ਨੇ, ਉਹਦੇ ਨਾਲ ਜੋੜਿਆ ਗਿਆ।
ਬਿਲਕੁਲ।
ਇਹ ਕਾਫੀ ਹੈਰਾਨੀ ਵਾਲੀ ਗੱਲ ਲੱਗੀ ਮੈਨੂੰ।
ਹੈ ਨਾ? ਤੇ ਇਸੇ ਤਰ੍ਹਾਂ ਦਿਵਯ ਸ਼ਰੋਤ, ਮਤਲਬ ਦੂਰ ਦੀਆਂ ਆਵਾਜ਼ਾਂ ਸੁਣ ਲੈਣਾ, ਇਹਦੀ ਤੁਲਨਾ ਕੀ ਕਹਿੰਦੇ ਨੇ ਕੁਆਂਟਮ ਐਂਟੈਂਗਲਮੈਂਟ ਨਾਲ ਕੀਤੀ ਗਈ ਹੈ।
ਅੱਛਾ, ਕੁਆਂਟਮ ਐਂਟੈਂਗਲਮੈਂਟ।
ਹਾਂ, ਜਿਵੇਂ ਉਹਦੇ 'ਚ ਦੋ ਕਣ ਦੂਰ ਹੋ ਕੇ ਵੀ ਜੁੜੇ ਰਹਿੰਦੇ ਨੇ ਨਾ, ਇੱਕ ਤੇ ਅਸਰ ਹੋਵੇ ਤਾਂ ਦੂਜੇ ਤੇ ਤੁਰੰਤ ਹੁੰਦਾ। ਤਾਂ ਵਿਚਾਰ ਇਹ ਹੈ ਕਿ ਸ਼ਾਇਦ ਚੇਤਨਾ ਵੀ ਐਦਾਂ ਕੰਮ ਕਰਦੀ ਹੋਵੇ। ਹਾਂ, ਸਮਝ ਗਿਆ।
ਤੇ ਫਿਰ ਪਰਚਿਤ ਜਾਨਾਨ, ਮਤਲਬ ਦੂਜਿਆਂ ਦੇ ਮਨ ਪੜ੍ਹ ਲੈਣਾ, ਇਹਨੂੰ NLP ਯਾਨੀ ਨਿਊਰੋ ਲਿੰਗੁਇਸਟਿਕ ਪ੍ਰੋਗਰਾਮਿੰਗ ਦੇ ਕਨਸੈਪਟਸ ਨਾਲ ਜੋੜਦੇ ਨੇ।
ਓਕੇ, ਪਰ ਸਭ ਤੋਂ ਵੱਡੀ ਗੱਲ, ਬੁੱਧ ਧਰਮ ਦਾ ਅਸਲ ਜ਼ੋਰ ਇਹਨਾਂ ਸ਼ਕਤੀਆਂ ਤੇ ਨਹੀਂ, ਸਗੋਂ ਮਨ ਦੇ ਵਿਕਾਰਾਂ, ਲਾਲਚ, ਗੁੱਸਾ, ਹੰਕਾਰ, ਇਹਨਾਂ ਤੇ ਕਾਬੂ ਪਾਉਣ ਤੇ ਹੈ।
ਹਾਂ, ਇਹ ਬਹੁਤ ਜ਼ਰੂਰੀ ਗੱਲ ਹੈ। ਅਸਲ ਮਕਸਦ ਤਾਂ ਅੰਦਰੂਨੀ ਸ਼ੁੱਧੀ ਹੋਇਆ। ਅੱਛਾ, ਤੇ ਸਿੱਖ ਧਰਮ ਦਾ ਕੀ ਨਜ਼ਰੀਆ ਹੈ? ਗੁਰਬਾਣੀ ਚ ਆਉਂਦਾ ਹੈ, ਸਿੱਧ ਸਾਧ ਸਭ ਕੋ ਚਾਹੈ, ਬਿਨ ਸਤਗੁਰ ਸਿੱਧ ਨ ਪਾਏ। ਇਹਦਾ ਕੀ ਮਤਲਬ ਹੋਇਆ?
ਦੇਖੋ, ਇੱਥੇ ਸਤਗੁਰ ਦਾ ਮਤਲਬ ਸਿਰਫ ਕੋਈ ਬਾਹਰੀ ਗੁਰੂ ਨਹੀਂ, ਸਗੋਂ ਅੰਦਰ ਦੀ ਆਵਾਜ਼, ਸੱਚਾ ਗਿਆਨ ਜਾਂ ਆਪਣੀ ਉੱਚ ਚੇਤਨਾ ਨੂੰ ਵੀ ਸਮਝਿਆ ਗਿਆ ਹੈ।
ਅੱਛਾ।
ਸਿੱਖ ਫਿਲਾਸਫੀ ਕਹਿੰਦੀ ਹੈ ਕਿ ਸਿੱਧੀਆਂ ਅਧਿਆਤਮਿਕ ਰਸਤੇ ਤੇ ਚਲਦਿਆਂ ਇੱਕ ਕੁਦਰਤੀ ਨਤੀਜਾ, ਐਵੇਂ ਕਹਿ ਲਓ ਬਾਈ ਪ੍ਰੋਡਕਟ ਹੋ ਸਕਦੀਆਂ ਨੇ।
ਪਰ ਮੰਜ਼ਿਲ ਨਹੀਂ।
ਬਿਲਕੁਲ ਨਹੀਂ। ਜੇ ਧਿਆਨ ਸਿਰਫ ਸ਼ਕਤੀਆਂ ਲੈਣ ਤੇ ਲੱਗਿਆ ਤਾਂ ਅਸਲ ਕੰਮ ਰਹਿ ਜਾਂਦਾ ਹੈ। ਇਹਦੀ ਤੁਲਨਾ ਨਾ ਮਨੋਵਿਗਿਆਨ ਚ ਮਾਸਲੋ ਦੀ ਸੈਲਫ ਐਕਚੁਅਲਾਈਜੇਸ਼ਨ ਥਿਊਰੀ ਨਾਲ ਕਰ ਸਕਦੇ ਹਾਂ।
ਹਾਂ, ਸੁਣਿਆ ਹੈ ਉਸ ਬਾਰੇ।
ਜਿੱਥੇ ਬੰਦਾ ਆਪਣੀ ਪੂਰੀ ਸਮਰੱਥਾ ਤੱਕ ਪਹੁੰਚਦਾ ਹੈ ਤੇ ਫਿਰ ਖਾਸ ਯੋਗਤਾਵਾਂ ਉਸੇ ਵਿਕਾਸ ਦਾ ਇੱਕ ਹਿੱਸਾ ਬਣ ਕੇ ਉੱਭਰਦੀਆਂ ਨੇ।
ਇਹ ਬੜਾ ਅਹਿਮ ਨੁਕਤਾ ਹੈ, ਮਤਲਬ ਜ਼ੋਰ ਵਿਕਾਸ ਤੇ ਹੋਣਾ ਚਾਹੀਦਾ ਹੈ, ਨਾ ਕਿ ਸ਼ਕਤੀਆਂ ਤੇ।
ਤੇ ਇੱਥੇ ਹੀ ਮੈਨੂੰ ਲੱਗਦਾ ਸਰਦਾਰ ਗੁਲਜ਼ਾਰ ਸਿੰਘ ਜੀ ਦੀ ਸੋਚ, ਖਾਸ ਕਰਕੇ ਹਿਡਨ ਸਾਇੰਸ ਵਾਲੀ, ਬਹੁਤ ਫਿੱਟ ਬੈਠਦੀ ਹੈ।
ਹਾਂਜੀ, ਬਿਲਕੁਲ।
ਉਹ ਕਹਿੰਦੇ ਸੀ ਕਿ ਇਹ ਸਿੱਧੀਆਂ ਅਸਲ 'ਚ ਚੇਤਨਾ ਦੇ ਅਣਵਰਤੇ ਨਿਯਮ ਨੇ।
ਉਹਨਾਂ ਦੀ ਉਹ ਉਦਾਹਰਣ ਬੜੀ ਕਮਾਲ ਦੀ ਸੀ, ਰੇਡੀਓ ਤਰੰਗਾਂ ਵਾਲੀ।
ਹਾਂ, ਕਿ ਜਿਵੇਂ radio waves ਮਾਰਕੋਨੀ ਤੋਂ ਪਹਿਲਾਂ ਵੀ ਸੀਗੀਆਂ, ਬਸ ਸਾਨੂੰ ਪਤਾ ਨਹੀਂ ਸੀ ਉਹਨਾਂ ਨੂੰ ਵਰਤਣਾ ਕਿਵੇਂ ਹੈ।
ਐਨ ਉਹੀ ਗੱਲ।
ਤੇ ਉਹ ਇਸ ਗੱਲ ਤੇ ਬਹੁਤ ਜ਼ੋਰ ਦਿੰਦੇ ਸਨ ਕਿ ਇਹਨਾਂ ਸ਼ਕਤੀਆਂ ਨੂੰ ਸਿੱਧਾ ਟੀਚਾ ਬਣਾਉਣਾ ਸਪਿਰਿਚੁਅਲ ਮਟੀਰੀਅਲਿਜ਼ਮ ਦਾ ਖਤਰਾ ਪੈਦਾ ਕਰਦਾ ਹੈ।
ਸਪਿਰਿਚੁਅਲ ਮਟੀਰੀਅਲਿਜ਼ਮ, ਯਾਨੀ ਅਧਿਆਤਮਕ ਪਦਾਰਥਵਾਦ।
ਹਾਂ, ਮਤਲਬ ਅਧਿਆਤਮਿਕਤਾ ਨੂੰ ਵੀ ਚੀਜ਼ਾਂ ਵਾਂਗ ਇਕੱਠਾ ਕਰਨ ਦੀ ਕੋਸ਼ਿਸ਼। ਉਹਨਾਂ ਮੁਤਾਬਿਕ ਸਭ ਤੋਂ ਸਹੀ ਤੇ ਸੁਰੱਖਿਅਤ ਰਾਹ ਤਾਂ ਸੇਵਾ ਤੇ ਨਾਮ ਸਿਮਰਨ ਰਾਹੀਂ ਅੰਦਰਲਾ ਗਿਆਨ ਤੇ ਸ਼ਾਂਤੀ ਪਾਉਣਾ ਹੈ।
ਤੇ ਜੇ ਸਿੱਧੀਆਂ ਮਿਲਣ?
ਤਾਂ ਦਾਤ ਸਮਝ ਕੇ ਸਵੀਕਾਰ ਕਰੋ, ਪਰ ਉਹਨਾਂ ਦੀ ਭੁੱਖ ਨਾ ਰੱਖੋ।
ਇਹ ਧਾਰਮਿਕ ਤੇ ਫਿਲਾਸਫੀਕਲ ਗੱਲਾਂ ਤਾਂ ਸਮਝ ਆਉਂਦੀਆਂ ਨੇ, ਪਰ ਲੇਖ ਇਹਨਾਂ ਨੂੰ ਅਜੋਕੇ ਵਿਗਿਆਨ ਨਾਲ ਵੀ ਜੋੜਦਾ ਹੈ। ਤੁਸੀਂ ਦੱਸਿਆ ਸੀ, ਉਹ ਕਿਵੇਂ?
ਹਾਂ, ਉਹ ਕੁਝ ਸਮਾਨਤਾਵਾਂ ਵੱਲ ਇਸ਼ਾਰਾ ਕਰਦਾ, ਜਿਵੇਂ 8 ਸਿੱਧੀਆਂ ਚੋਂ ਇੱਕ ਅਣੀਮਾ ਹੈ, ਸਰੀਰ ਨੂੰ ਬਹੁਤ ਛੋਟਾ ਕਰ ਲੈਣਾ। ਇਹਦੀ ਤੁਲਨਾ ਕੁਆਂਟਮ ਫਿਜ਼ਿਕਸ ਦੇ ਕੁਆਂਟਮ ਟਨਲਿੰਗ ਨਾਲ ਕੀਤੀ ਗਈ ਹੈ, ਜਿੱਥੇ ਇੱਕ ਕਣ ਕਿਸੇ ਰੁਕਾਵਟ ਚੋਂ ਦੀ ਲੰਘ ਜਾਂਦਾ ਹੈ, ਜਿਵੇਂ ਸੁਰੰਗ ਬਣਾ ਕੇ।
ਫਿਰ ਪ੍ਰਾਪਤੀ ਸਿੱਧੀ ਹੈ, ਮਤਲਬ ਮਨ ਨਾਲ ਕਿਸੇ ਵੀ ਚੀਜ਼ ਤੱਕ ਪਹੁੰਚ ਜਾਣਾ।
ਇਹਨੂੰ ਪ੍ਰਿੰਸਟਨ ਦੇ ਗਲੋਬਲ Consciousness ਪ੍ਰੋਜੈਕਟ ਜਾਂ CIA ਦੇ ਪੁਰਾਣੇ ਸਟਾਰਗੇਟ ਪ੍ਰੋਜੈਕਟ ਨਾਲ ਜੋੜ ਕੇ ਦੇਖਦੇ ਨੇ।
ਜਿਹੜਾ ਰਿਮੋਟ ਵਿਊਇੰਗ ਤੇ ਸੀ।
ਹਾਂਜੀ। ਤੇ ਈਸ਼ਤਵ, ਯਾਨੀ ਕੁਦਰਤ ਤੇ ਕੰਟਰੋਲ, ਉਹਦੀ ਤੁਲਨਾ ਸਾਈਕੋਕਾਈਨੈਸਿਸ ਯਾਨੀ ਪੀਕੇ ਦੇ ਪ੍ਰਯੋਗਾਂ ਨਾਲ ਕਰਦੇ ਨੇ, ਜਿੱਥੇ ਮਨ ਦੀ ਸ਼ਕਤੀ ਨਾਲ ਚੀਜ਼ਾਂ ਹਿਲਾਉਣ ਦੀ ਕੋਸ਼ਿਸ਼ ਹੁੰਦੀ ਹੈ।
ਇਹ ਤੁਲਨਾਵਾਂ ਸੱਚੀ ਸੋਚਣ ਲਾ ਦਿੰਦੀਆਂ ਨੇ ਵੀ ਸ਼ਾਇਦ ਪੁਰਾਣੇ ਗਿਆਨ 'ਚ ਕੁਝ ਅਜਿਹਾ ਹੈ ਜਿਸ ਨੂੰ ਸਾਇੰਸ ਹੁਣ ਟੋਹਣ ਲੱਗੀ ਹੈ।
ਹਾਂ, ਬਿਲਕੁਲ।
ਲੇਖ ਵਿੱਚ ਅਭਿਆਸ ਦਾ ਜ਼ਿਕਰ ਵੀ ਸੀ, ਓਮ ਮੰਤਰ ਦਾ ਜਾਪ।
ਹਾਂ, ਓਮ ਮੰਤਰ ਦਾ। ਉਹਦੇ 432 ਹਰਟਜ਼ ਦੀ ਫ੍ਰੀਕੁਐਂਸੀ ਬਾਰੇ ਕਿਹਾ ਗਿਆ ਕਿ ਉਹ ਕੁਦਰਤੀ ਤੌਰ ਤੇ ਸ਼ਾਂਤੀ ਦਿੰਦੀ ਹੈ ਤੇ ਸ਼ਾਇਦ DNA ਨਾਲ ਵੀ ਮੇਲ ਖਾਂਦੀ ਹੈ।
ਪਰ ਨਾਲ ਹੀ ਗੁਰੂ ਦੀ ਮਹੱਤਤਾ ਤੇ ਵੀ ਜ਼ੋਰ ਸੀ।
ਬਹੁਤ ਜ਼ਿਆਦਾ, ਕਿਉਂਕਿ ਬਿਨਾਂ ਸਹੀ ਗਾਈਡੈਂਸ ਦੇ ਇਹਨਾਂ ਪਾਸੇ ਭਟਕਣ ਦਾ ਡਰ ਬਹੁਤ ਹੁੰਦਾ ਹੈ। ਇਸੇ ਲਈ ਸਰਦਾਰ ਗੁਲਜ਼ਾਰ ਸਿੰਘ ਜੀ ਦਾ ਕੰਮ ਇੰਨਾ ਅਹਿਮ ਹੈ। ਉਹ ਵਿਗਿਆਨ ਤੇ ਅਧਿਆਤਮ ਨੂੰ ਅਲੱਗ ਨਹੀਂ ਮੰਨਦੇ ਸੀ।
ਇੱਕੋ ਸੱਚ ਦੇ ਦੋ ਪਹਿਲੂ।
ਹਾਂਜੀ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਕੱਢਿਆ ਜਾਵੇ?
ਦੇਖੋ, ਮੁੱਖ ਗੱਲ ਇਹ ਹੈ ਕਿ ਸਿੱਧੀਆਂ ਜਾਂ ਇਹ ਅਸਾਧਾਰਨ ਯੋਗਤਾਵਾਂ ਸ਼ਾਇਦ ਮਨੁੱਖੀ ਚੇਤਨਾ ਦੇ ਵਿਕਾਸ ਦਾ ਅਗਲਾ ਪੜਾਅ ਹੋ ਸਕਦੀਆਂ ਨੇ। ਜਿਵੇਂ ਗੁਲਜ਼ਾਰ ਸਿੰਘ ਜੀ ਨੇ ਕਿਹਾ, ਚੇਤਨਾ ਦੇ ਅਣਵਰਤੇ ਨਿਯਮ। ਪਰ ਇਹਨਾਂ ਦੀ ਭਾਲ ਖਤਰਨਾਕ ਹੋ ਸਕਦੀ ਹੈ। ਜੇ ਗਲਤ ਵਰਤੋਂ ਹੋਵੇ ਜਾਂ ਹੰਕਾਰ ਆ ਜੇ, ਤਾਂ ਇਹ ਆਤਮਿਕ ਪ੍ਰਦੂਸ਼ਣ ਵਧਾਉਂਦੀਆਂ ਨੇ, ਕਰਮਾਂ ਦਾ ਬੰਧਨ ਹੋਰ ਪੱਕਾ ਕਰਦੀਆਂ ਨੇ।
ਤਾਂ ਸਹੀ ਰਸਤਾ?
ਸਹੀ ਰਸਤਾ ਉਹੀ ਅੰਦਰੂਨੀ ਸ਼ੁੱਧੀ, ਨਿਰਸਵਾਰਥ ਸੇਵਾ ਤੇ ਪਰਮਾਤਮਾ ਨਾਲ ਜੁੜਨ ਦਾ।
ਬਿਲਕੁਲ ਸਹੀ। ਅਖੀਰ 'ਚ ਇੱਕ ਸਵਾਲ ਛੱਡ ਜਾਂਦੇ ਹਾਂ ਸਰੋਤਿਆਂ ਲਈ। ਸਰਦਾਰ ਗੁਲਜ਼ਾਰ ਸਿੰਘ ਜੀ ਦਾ ਇੱਕ ਕਥਨ ਸੀ, ਜਦੋਂ ਵਿਗਿਆਨ ਵੇਦਾਂ ਨੂੰ ਸਮਝੇਗਾ, ਲੈਬਾਂ ਮੰਦਿਰ ਬਣ ਜਾਣਗੀਆਂ।
ਹਾਂ, ਬੜੀ ਡੂੰਘੀ ਗੱਲ ਹੈ।
ਇਸ ਨਾਲ ਸਵਾਲ ਉੱਠਦਾ ਹੈ, ਸਾਡੇ ਅੰਦਰ ਚੇਤਨਾ ਦੇ ਹੋਰ ਕਿਹੜੇ ਅਣਖੋਜੇ ਨਿਯਮ ਕੰਮ ਕਰ ਰਹੇ ਨੇ, ਜਿਹੜੇ ਸ਼ਾਇਦ ਬਸ ਆਪਣੇ ਮਾਰਕੋਨੀ ਪਲ ਦੀ ਉਡੀਕ ਕਰ ਰਹੇ ਨੇ?
ਮਤਲਬ ਉਸ ਪਲ ਦੀ ਜਦੋਂ ਅਸੀਂ ਉਹਨਾਂ ਨੂੰ ਸਮਝ ਕੇ ਸਹੀ ਤਰੀਕੇ ਨਾਲ ਵਰਤਣਾ ਸਿੱਖ ਲਈਏ।
ਹਾਂਜੀ, ਬਿਲਕੁਲ।